ਮੈਂ ਕਹਿੰਦਾ ਦੁੱਲਾ ਸੁਣਾ ਦਿਓ ਜੀ, ਦੁੱਲੇ ਤੋਂ ਸ਼ੁਰੂਆਤ ਕਰਨੀ ਜੀ।
ਦੁੱਲਾ ਜੀ, ਲਓ ਜੀ ਲਓ।
ਹਾਂ,
ਹੋ ਗੁੱਸੇ 'ਚ ਦੁੱਲੇ ਨੂੰ ਮੇਰੂ ਮਾਰੇ ਬੋਲੀਆਂ ਵੇ, ਇੱਜ਼ਤਾਂ ਤਾਂ ਰੋਲੀਆਂ, ਪਿੰਡੀ ਦੇ ਦਿਵਾਲੇ ਚੱਲਦੀਆਂ ਗੋਲੀਆਂ ਵੇ, ਕੰਧਾਂ ਹੋਈਆਂ ਪੋਲੀਆਂ। ਆਪ ਤਾਂ ਤੂੰ ਆ ਕੇ ਸੌਂ ਗਿਆ ਏ ਨਾਨਕੀ ਵੇ ਉੱਤੇ ਲੈ ਕੇ ਚਾਦਰਾ, ਮੁਗਲਾਂ ਨੇ ਤੇਰਾ ਸਭ ਕੁਝ ਲੁੱਟਿਆ ਵੇ ਵੱਡਿਆ ਬਹਾਦਰਾ, ਮੁਗਲਾਂ ਨੇ ਤੇਰਾ ਸਭ ਕੁਝ ਲੁੱਟਿਆ ਵੇ ਵੱਡਿਆ ਬਹਾਦਰਾ।
ਕਮਾਲ ਹੈ ਬਾਈ ਜੀ, ਕਮਾਲ ਕਮਾਲ, ਬਹੁਤ ਵਧੀਆ, ਨਜ਼ਾਰਾ ਬਣਤਾ ਅੱਲਾ।
Thank you, thank you ਜੀ, thank you. ਇਹਦੇ ਨਾਲ ਨਾ ਇੱਕ ਮੇਰੀ ਯਾਦ ਜੁੜੀ ਹੋਈ ਆ ਦੁੱਲੇ ਨਾਲ।
ਹੂੰ
ਤੁਸੀਂ ਦੁੱਲਾ ਅਚਾਨਕ ਹੀ ਕਹਿ ਤਾ, ਤੁਹਾਨੂੰ ਪਤਾ ਵੀ ਲੋਕ ਤੱਤ ਗਾਉਂਦਾ ਹੈ ਨਾ।
ਹੂੰ
ਇਹਦੇ ਨਾਲ ਮੇਰੀ ਯਾਦ ਕਿਵੇਂ ਜੁੜੀ ਹੋਈ ਹੈ, ਜਦੋਂ ਮੈਂ ਸਕੂਲ ਪੜ੍ਹਦਾ ਹੁੰਦਾ ਸੀ ਉਦੋਂ ਸਟੇਟ ਲੈਵਲ 'ਚ ਇਹ ਮੈਂ ਪ੍ਰਾਈਜ਼ ਜਿੱਤ ਕੇ ਲਿਆਇਆ ਹੋਇਆ ਦੁੱਲਾ ਗਾ ਕੇ ਸਟੇਟ ਲੈਵਲ 'ਤੇ।
ਅੱਛਾ, ਦੁੱਲੇ ਤੇ।
ਹਾਂਜੀ ਹਾਂ, ਤੇ ਉਹ ਮੈਨੂੰ ਯਾਦ ਕਰਾਤਾ ਤੁਸੀਂ।
ਹੂੰ
ਕਿਆ ਬਾਤ ਆ ਸਰ, ਇਹਨੂੰ ਕਹਿੰਦੇ ਦਿਲਾਂ ਦੀਆਂ ਰਮਜ਼ਾਂ।
ਮੈਂ ਨਹੀਂ ਨਹੀਂ, ਮੈਂ ਪਹਿਲਾਂ ਵੀ ਸੁਣਿਆ ਤੁਹਾਡਾ ਸਟੇਜ ਤੇ ਇੱਕ ਦਿਨ, ਮੈਨੂੰ ਬਹੁਤ ਸੋਹਣਾ ਲੱਗਿਆ, ਗਾਉਂਦੇ ਵੀ ਬਹੁਤ ਵਧੀਆ ਤੁਸੀਂ।
Thank you, thank you sir, ਧੰਨਵਾਦ ਧੰਨਵਾਦ ਧੰਨਵਾਦ।
ਇੱਕ ਲੋਕ ਤੱਥ ਹੋਰ ਵੀ ਸੁਣਾਇਆ ਸੀ ਅਮਨਦੀਪ ਜੀ ਤੁਸੀਂ, ਉਹ ਵੀ ਸੁਣਾਇਓ ਜਰਾ। ਪਿਛਲੀ ਵਾਰ ਇੱਕ ਮੈਂ ਸਟੇਜ ਤੇ ਸੁਣਿਆ ਸੀ ਉਹ ਸ਼ਹਿਨਾਈ ਪੈਲੇਸ ਦੇ ਵਿੱਚ ਤੁਹਾਡਾ ਜੀ।
ਓਕੇ ਓਕੇ। ਇਹੋ ਜਿਹਾ ਕੰਮ ਨਾ ਕਦੇ ਵੀ ਕਰੀਏ, ਜਿਹਨੂੰ ਸੋਚ ਸੋਚ ਸਾਰੀ ਜ਼ਿੰਦਗੀ ਹੀ ਮਰੀਏ। ਉਹ ਸਿਰ ਵਿੱਚ ਕਦੇ ਨਹੀਂ ਔਖੇ ਪਵਾਈ ਦੀ, ਰੋਟੀ ਹੱਕ ਦੀ ਤੇ ਨਾਲੇ ਇੱਜ਼ਤ ਦੀ ਖਾਈ ਦੀ। ਇੱਥੇ ਪੈਸੇ ਲਈ ਨੇ ਲੋਕੀ ਬੜਾ ਕੁਝ ਕਰਦੇ, ਉਹ ਲਾਸ਼ਾਂ ਤੁਰੀਆਂ ਨੇ ਫਿਰਦੀਆਂ ਜੱਗ ਤੇ, ਜਿਨ੍ਹਾਂ ਦੇ ਮਰਨ ਤੋਂ ਪਹਿਲਾਂ ਹੀ ਜ਼ਮੀਰ ਮਰ ਗਏ। ਹੋ ਲਾਸ਼ਾਂ ਤੁਰੀਆਂ ਨੇ ਫਿਰਦੀਆਂ ਜੱਗ ਤੇ, ਜਿਨ੍ਹਾਂ ਦੇ ਮਰਨ ਤੋਂ ਪਹਿਲਾਂ ਹੀ ਜ਼ਮੀਰ ਮਰ ਗਏ। ਉਹ ਲਾਸ਼ਾਂ ਤੁਰੀਆਂ ਨੇ ਫਿਰਦੀਆਂ ਜੱਗ ਤੇ, ਜਿਨ੍ਹਾਂ ਦੇ ਮਰਨ ਤੋਂ ਪਹਿਲਾਂ ਹੀ ਜ਼ਮੀਰ ਮਰ ਗਏ।
ਲਓ ਜੀ, Balle Balle Films & Records, ਦੇਖੋ ਜੀ, ਇੱਕ ਪਲੇਟਫਾਰਮ ਹੈ ਤੁਹਾਡਾ, ਸਭ ਦਾ ਪਲੇਟਫਾਰਮ ਹੈ। ਰੋਪੜ ਦੇ ਜੰਪਲ ਅਮਨਦੀਪ ਘੁੰਮਣ ਜੀ, ਔਰ ਬਹੁਤ ਵਧੀਆ ਗਾਉਂਦੇ ਨੇ ਜੀ। ਦੇਖੋ, ਉਹਨਾਂ ਕਲਾਕਾਰਾਂ ਨੂੰ, ਉਹਨਾਂ ਫਨਕਾਰਾਂ ਨੂੰ ਅਸੀਂ ਆਪਣਾ ਪਲੇਟਫਾਰਮ ਤੇ ਲੈ ਕੇ ਆਉਂਦੇ ਹਾਂ। ਦੇਖੋ, ਇਹ ਪਲੇਟਫਾਰਮ ਤੁਹਾਡਾ ਸਭ ਦਾ ਪਲੇਟਫਾਰਮ ਹੈ। ਆਹ ਦੇਖੋ ਜੀ, ਇਹਨਾਂ ਦੇ ਗੀਤ ਸੁਣੋ ਜੀ, ਇੱਕ ਤੋਂ ਬਾਅਦ ਇੱਕ ਗੀਤ ਸੁਣਨ ਵਾਲਾ ਜੀ। ਬਾਈ ਜੀ ਗਾਉਂਦੇ ਬਹੁਤ ਵਧੀਆ। ਹਾਂ, ਰੋਪੜ ਵਾਲਿਓ ਜੀ, ਹੁਣ ਤੁਹਾਡੀ ਡਿਊਟੀ ਬਣਦੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਬਿਲਕੁਲ ਜੀ, ਬਿਲਕੁਲ।
ਕਮਾਲ ਕਰਤਾ ਜੀ, ਬਹੁਤ ਵਧੀਆ ਜੀ।
Thank you sir, thank you, ਬਹੁਤ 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 ਧੰਨਵਾਦ।
ਆ ਜਿਹੜਾ ਤੁਸੀਂ ਲੋਕ ਤੱਥ ਸੁਣਾਇਆ ਨਾ ਜੀ, ਦੇਖੋ ਪੰਜਾਬ ਦੀ ਸਿੰਗਿੰਗ, ਦੇਖੋ ਕਈ ਵਾਰ ਦੁੱਖ ਹੁੰਦਾ, ਮੈਂ ਨਹੀਂ ਕਹਿੰਦਾ ਸਾਰੇ, ਲੇਕਿਨ ਕੁਝ ਲੋਕ ਜਦੋਂ ਗਾਉਂਦੇ ਆ ਊਟ ਪਟਾਂਗ ਜਿਹਾ, ਉਹ ਦਿਲ ਨੂੰ ਦੁਖਦਾ ਜੀ, ਬੁਰਾ ਲੱਗਦਾ।
ਹਾਂਜੀ ਬਿਲਕੁਲ, ਸਾਰੇ ਬਿਲਕੁਲ ਹੀ ਹਾਂ। ਹਾਂਜੀ ਸਰ, ਦਿਲ ਦੁਖਦਾ ਆ। ਆਪਾਂ ਅੱਜ ਕੱਲ੍ਹ ਇਹੋ ਜਿਹਾ ਸੰਗੀਤ ਆ ਗਿਆ ਆ, ਇੱਦਾਂ ਦੇ ਗੀਤ ਆ ਗਏ ਨੇ ਜਿਹੜੇ ਆਪਾਂ ਘਰ 'ਚ ਬਹਿ ਕੇ ਸੁਣ ਵੀ ਨਹੀਂ ਸਕਦੇ, ਆਪਣੇ ਪਰਿਵਾਰ 'ਚ ਬਹਿ ਕੇ ਨਹੀਂ ਦੇਖ ਸੁਣ ਸਕਦੇ ਉਹਨਾਂ ਨੂੰ, ਹੈ ਨਾ।
ਹੂੰ ਹੂੰ
ਅਤੇ ਸਾਨੂੰ ਚਾਹੀਦਾ ਆਪਣਾ ਸੱਭਿਆਚਾਰ ਸਾਂਭ ਕੇ ਰੱਖਣਾ, ਆਪਣਾ ਲੋਕ ਵਿਰਸਾ ਸਾਂਭ ਕੇ ਰੱਖਣਾ, ਆਪਣੀ ਪੰਜਾਬੀ ਮਾਂ ਬੋਲੀ ਸਾਂਭ ਕੇ ਰੱਖਣੀ।
ਜੀ।
ਅਤੇ ਪਹਿਲਾਂ ਸਿੰਗਰ ਸੀਗੇ ਬਹੁਤ ਵਧੀਆ ਗਾਉਂਦੇ ਹੁੰਦੇ ਸੀ, ਹੁਣ ਵੀ ਵਧੀਆ ਗਾਉਂਦੇ ਨੇ, ਨੋ ਡਾਊਟ ਬਹੁਤ ਵਧੀਆ ਗਾਉਂਦੇ ਆ।
ਹੂੰ
ਪਰ ਕਈ ਵਾਰੀ ਮੈਂ ਉਹਦੇ 'ਚ ਥੋੜ੍ਹਾ ਜਿਹਾ ਆਡੀਅੰਸ ਨੂੰ ਵੀ ਕਹਾਂਗਾ, ਸੌਰੀ, ਵੀ ਜੇ ਤੁਸੀਂ ਸੁਣਦੇ ਆ ਉੱਦਾਂ ਦਾ, ਜੇ ਤੁਸੀਂ ਸੁਣਨਾ ਬੰਦ ਕਰ ਦਿਓ ਤੇ ਮੇਰੇ ਹਿਸਾਬ ਨਾਲ ਉਹ ਗਾਉਣਾ ਵੀ ਬੰਦ ਕਰ ਦੇਣਗੇ ਸਰ।
ਜੀ।
ਮੈਨੂੰ ਇਹ ਵੀ ਲੱਗਦਾ ਆ, ਜੇ ਆਪਾਂ ਸੁਣਦੇ ਆ, ਉਹਨਾਂ ਦੇ ਇੰਨੇ ਵਿਊ ਹੁੰਦੇ ਆ, ਉਹਨਾਂ ਨੂੰ ਆਪਾਂ ਸ਼ੋਜ਼ ਤੇ ਬੁਲਾਉਂਦੇ ਆ, ਤਾਂ ਹੀ ਉਹ ਗਾਉਂਦੇ ਆ ਨਾ ਉਹ ਜਿਹਾ। ਜੇ ਤੁਸੀਂ ਵਧੀਆ ਸੁਣੋਗੇ ਤਾਂ ਉਹ ਵਧੀਆ, ਕੁਦਰਤੀ ਵਧੀਆ ਗਾਉਣ ਲੱਗ ਪੈਣਗੇ ਉਹ।
ਬਿਲਕੁਲ ਜੀ, ਮੈਂ ਤਾਂ ਇਹੀ ਕਹਿਣਾ ਹੁੰਦਾ ਕਿ ਸਿਰਫ ਡਿਮਾਂਡ ਐਂਡ ਸਪਲਾਈ ਵਾਲਾ ਕੰਮ ਹੈ।
ਬਿਲਕੁਲ ਸਰ, ਬਿਲਕੁਲ।
ਵਧੀਆ ਵਿਰਸੇ ਤੇ ਵਿਰਾਸਤ ਵੱਲ ਜੇਕਰ ਸਾਡੇ ਪੰਜਾਬੀ ਨੌਜਵਾਨ ਸਿੰਗਰ ਤੁਰ ਪੈਣ ਨਾ ਜੀ, ਤਾਂ ਮੈਂ ਕਹਿੰਦਾ ਕਿਆ ਕਹਿਣੇ ਜੀ, ਬਹੁਤ ਵਧੀਆ ਗੱਲ ਹੋ ਸਕਦੀ। ਤੁਸੀਂ ਕਰਿਓ ਜਰੂਰ ਇਸ ਗੱਲ ਦੇ ਉੱਤੇ ਕਮੈਂਟ ਜੀ ਕਿ ਪੰਜਾਬ ਦੀ ਸਿੰਗਿੰਗ ਜਿਹੜੀ ਹੈ ਇਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਦੇਖੋ, ਅੱਜ ਕੱਲ੍ਹ AI ਦਾ ਵੀ ਜ਼ਮਾਨਾ ਹੈ ਨਾ ਜੀ।
ਬਿਲਕੁਲ ਸਰ, ਬਿਲਕੁਲ।
ਕੁਛ ਵੀ ਲਿਖਤਾ, ਕੁਛ ਪਾਤਾ ਜੀ, ਉਹ ਰੈਡੀਮੇਡ ਜਿਹਾ ਬਣਾਤਾ।
ਬਿਲਕੁਲ ਸਰ, ਬਿਲਕੁਲ।
ਇੱਕ ਗੀਤ ਤੁਹਾਡਾ ਹੁਣ ਨਵਾਂ ਆਇਆ, ਬੜਾ ਵਧੀਆ, ਉਹ ਜਿਹੜਾ ਪਿਛਲੇ ਵੀਡੀਓ 'ਚ ਆਪਾਂ ਨੇ ਸੁਣਾਇਆ ਵੀ ਜੀ।
Okay, okay.
ਸੁਣਾਓ ਜੀ, ਫਿਰ ਸ਼ੁਰੂ ਕਰ ਦਿਓ ਜੀ।
ਹਾਂਜੀ, ਉਹ ਸੁਣਾਉਣਾ ਮੈਂ। ਉਹ ਮੈਂ ਗੱਲ ਇਦਾਂ ਆ ਵੀ ਬਿਲਕੁਲ ਪਰਿਵਾਰਕ ਗੀਤ ਆ ਉਹ। ਤੇ ਉਹਦੀ ਵੀਡੀਓ ਵੀ ਬਹੁਤ ਸੋਹਣੀ ਬਣੀ ਹੋਈ ਆ। ਮੈਂ ਤੁਹਾਡੇ ਸਾਰੇ ਸਰੋਤਿਆਂ ਨੂੰ ਕਹਾਂਗਾ ਜਾ ਕੇ ਤੁਸੀਂ ਚੈੱਕ ਕਰਿਓ, ਜੇ ਚੰਗਾ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ ਉਹਨੂੰ। ਨਾ ਕਰ ਬੰਦਿਆ ਮੇਰੀ ਮੇਰੀ, ਆਖਰ ਹੋਣਾ ਰਾਖ ਦੀ ਢੇਰੀ। ਤੂੰ ਨਾ ਕਰ ਬੰਦਿਆ ਮੇਰੀ ਮੇਰੀ, ਆਖਰ ਹੋਣਾ ਰਾਖ ਦੀ ਢੇਰੀ। ਇੰਨੀ ਬਸ ਔਕਾਤ ਏ ਤੇਰੀ, ਇੰਨੀ ਬਸ ਔਕਾਤ ਏ ਤੇਰੀ, ਇੱਥੇ ਕਾਹਦੇ ਹੱਕ ਜਤਾਉਣਾ ਜ਼ਿੰਦਗੀ ਚਾਰ ਦਿਨਾਂ ਦੀ।
ਹਾਏ ਹਾਏ ਹਾਏ।
ਓ ਬੰਦਿਆ ਐਵੇਂ ਹੀ ਪਾਪ ਕਮਾਉਣਾ ਜ਼ਿੰਦਗੀ ਚਾਰ ਦਿਨਾਂ ਦੀ। ਕਿਉਂ ਹੱਕ ਬੇਗਾਨੇ ਖਾਣਾ ਏ ਜ਼ਿੰਦਗੀ ਚਾਰ ਦਿਨਾਂ ਦੀ। ਜ਼ਮੀਨ ਤੇ ਪੈਸਾ ਨਾਲ ਨਹੀਂ ਜਾਣਾ, ਛੱਡ ਦੇ ਹੱਕ ਬੇਗਾਨਾ ਖਾਣਾ। ਅੰਤ ਸਮੇਂ ਨਹੀਂ ਉਹਨਾਂ ਬਚਾਉਣਾ, ਅੰਤ ਸਮੇਂ ਨਹੀਂ ਉਹਨਾਂ ਬਚਾਉਣਾ, ਜਿਨ੍ਹਾਂ ਲਈ ਧਨ ਬਚਾਉਣਾ ਜ਼ਿੰਦਗੀ ਚਾਰ ਦਿਨਾਂ ਦੀ। ਤੂੰ ਐਵੇਂ ਹੀ ਪਾਪ ਕਮਾਉਣਾ ਜ਼ਿੰਦਗੀ ਚਾਰ ਦਿਨਾਂ ਦੀ। ਕਿਉਂ ਹੱਕ ਬੇਗਾਨੇ ਖਾਣਾ ਏ ਜ਼ਿੰਦਗੀ ਚਾਰ ਦਿਨਾਂ ਦੀ।
ਵਾਹ ਜੀ ਵਾਹ, ਵਾਹ ਜੀ ਵਾਹ, ਕਮਾਲ ਕਰਤਾ ਜੀ।
Thank you,
ਆ ਦੇਖੋ ਜੀ, ਪਿਆਰੇ ਮਿੱਤਰੋ, ਸੱਜਣੋ, ਮਿੱਤਰੋ ਜੀ, ਔਰ ਦੇਖੋ ਜਿਨ੍ਹਾਂ ਦੀ ਕੰਪੈਟੀਬਿਲਿਟੀ ਬਣਦੀ ਹੈ ਸਾਡੇ ਵਿਰਸੇ ਤੇ ਵਿਰਾਸਤ ਦੇ ਚੈਨਲ ਦੇ ਨਾਲ ਜੀ, ਅਸੀਂ Balle Balle Films & Records ਤੇ ਜੋ ਕੰਮ ਕਰ ਰਹੇ ਹਾਂ, ਜਿਨ੍ਹਾਂ ਦੀ ਕੰਪੈਟੀਬਿਲਿਟੀ ਬਣਦੀ ਹੈ, ਜਿਨ੍ਹਾਂ ਦਾ ਸਾਡੇ ਨਾਲ ਮੇਲ ਜੋਲ ਬਣਦਾ ਜੀ, ਉਹਨਾਂ ਨੂੰ ਅਸੀਂ ਆਪਣੇ ਪਲੇਟਫਾਰਮ ਤੇ ਲੈ ਕੇ ਆਨੇ ਜੀ। ਅਮਨਦੀਪ ਘੁੰਮਣ ਜੀ ਦੇ ਜਿਹੜੇ ਗੀਤ ਤੁਸੀਂ ਸੁਣੇ ਨੇ ਜੀ, ਬਿਲਕੁਲ ਵਿਰਸੇ ਤੇ ਵਿਰਾਸਤ ਨਾਲ ਸੰਬੰਧਿਤ ਹੈ। ਆਹ ਤਿੰਨ ਚਾਰ ਗੀਤ ਇਹਨਾਂ ਨੇ ਸੁਣਾ ਤੇ ਜੀ, ਪਿਛਲਾ ਵੀਡੀਓ ਵੀ ਤੁਸੀਂ ਦੇਖਿਆ ਹੋਣਾ। ਕਿਹੜਾ ਗੀਤ ਤੁਹਾਡੇ ਦਿਲ ਨੂੰ ਛੂਹ ਗਿਆ ਜੀ, ਕਮੈਂਟ ਕਰਿਓ, ਲਾਈਕ ਕਰਿਓ ਜੀ। ਦੇਖੋ, ਇਹ ਤਾਂ ਹੁਣ ਬਣਦਾ ਹੀ ਹੈ ਜੀ।
ਬਿਲਕੁਲ।
ਚੰਗੇ ਕਲਾਕਾਰਾਂ ਨੂੰ, ਵਧੀਆ ਕਲਾਕਾਰਾਂ ਨੂੰ, ਸ਼ਾਨਦਾਰ ਫਨਕਾਰਾਂ ਨੂੰ ਪ੍ਰਮੋਟ ਕਰਨਾ ਸਾਡਾ ਸਭ ਦਾ ਫਰਜ਼ ਹੈ।
ਸਰ, ਇਹ ਗੀਤ ਬਾਰੇ ਮੈਂ ਇੱਕ ਗੱਲ ਦੱਸਾਂਗਾ ਤੁਹਾਨੂੰ। ਇਹ ਗੀਤ ਦਾਸ ਦਾ ਲਿਖਿਆ ਹੋਇਆ, ਅਮਨਦੀਪ ਘੁੰਮਣ ਦਾ ਹੀ।
ਵਾਹ।
ਤੇ ਮੇਰੇ ਬ੍ਰਦਰ ਨੇ ਜੀ ਘੁੰਮਣ ਨੇ ਨਾਲ ਗਾਇਆ ਹੋਇਆ, ਗੁਰਵਿੰਦਰ ਸਿੰਘ ਘੁੰਮਣ ਹੈ ਵੈਸੇ ਉਹਦਾ ਨਾਮ, ਜੀ ਘੁੰਮਣ ਸ਼ਾਰਟ 'ਚ ਰੱਖਿਆ ਹੋਇਆ। ਤੇ ਸਚਿਨ ਸ਼ਾਹ ਨੇ ਮਿਊਜ਼ਿਕ ਕਰਿਆ ਹੋਇਆ ਇਹਦਾ।
ਤੇ ਰਿੱਕੀ ਸ਼ਰਮਾ ਬਹੁਤ ਸੋਹਣੀ ਵੀਡੀਓ ਬਣਾਈ ਹੈ। ਉਹ ਜਦੋਂ ਦੇਖਾਂਗੇ ਨਾ ਆਪਾਂ, ਉਦੋਂ ਪਤਾ ਲੱਗਣਾ, ਬਹੁਤ ਸੋਹਣੀ ਵੀਡੀਓ ਹੈ ਤੇ ਬਹੁਤ ਪਿਆਰ ਮਿਲ ਰਿਹਾ ਤੇ ਤੁਹਾਡੇ ਵੀ ਸਰੋਤੇ ਬਹੁਤ ਪਿਆਰੇ ਨੇ। ਉਮੀਦ ਹੈ ਵੀ ਪਿਆਰ ਬਖਸ਼ਣਗੇ ਇਸ ਗੀਤ ਨੂੰ।
ਨਹੀਂ ਜੀ।
ਹਾਂਜੀ।
ਥੋੜ੍ਹਾ ਜਿਹਾ ਚੈਨਲ ਦਾ ਨਾਂ ਨੂੰ ਦੱਸ ਦਿਓ ਤੁਸੀਂ।
ਹਾਂਜੀ, ਚੈਨਲ ਦਾ ਨਾਮ ਹੈਗਾ ਆ, ਕਿਉਂਕਿ ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਕਲਾਕਾਰ ਜਿਹੜਾ ਆ ਉਹ ਆਡੀਅੰਸ ਦੀ ਬਦੌਲਤ ਹੁੰਦਾ। ਜੇ ਤੁਸੀਂ ਪਿਆਰ ਕਰੋਗੇ ਤਾਂ ਹੀ ਸਾਡੀ ਕਲਾਕਾਰਾਂ ਦੀ ਹੋਂਦ ਹੈ। ਇਹ ਚੈਨਲ ਦਾ ਨਾਮ ਹੈਗਾ ਘੁੰਮਣ ਵੇਵਸ ਅਫੀਸ਼ੀਅਲ। ਤੁਹਾਡੇ ਪਿਆਰ ਸਦਕਾ ਬਣਾਇਆ, ਤੁਸੀਂ ਵੱਧ ਤੋਂ ਵੱਧ ਪਿਆਰ ਬਖਸ਼ਿਓ। ਠੀਕ ਹੈ ਜੀ, ਮਿਹਰਬਾਨੀ ਸਰ।
ਲਓ ਫਿਰ ਹੁਣ ਆਣ ਦਿਓ ਜੀ, ਕੁਝ ਹੋਰ ਵੀ ਸੁਣਾ ਦਿਓ ਜੀ।
ਇੱਕ ਲਿਖਿਆ ਸੀ, ਜਿਵੇਂ ਡਾਂਸਿੰਗ Song ਸੀ ਤੇ ਉਹ ਵੀ ਕੋਹੇ ਨੂਰ ਕਿੰਨਾ ਕੀਮਤੀ ਹੀਰਾ ਸਾਡਾ ਹੈ ਨਾ, ਉਹਦੇ ਤੇ ਲਿਖਿਆ ਸੀ, ਸੱਚਾ ਸੀ ਪਿਆਰ ਸਾਡਾ ਸੋਹਣੀਏ, ਤਾਈਓ ਰੱਬ ਨੇ ਮਿਹਰ ਕਰਤੀ, ਤੇਰੇ ਪਿਆਰ ਨਾਲ ਜਾਨੇ ਮੇਰੀਏ, ਸੁੰਨੀ ਮੇਰੀ ਝੋਲੀ ਭਰਤੀ। ਹੋ ਤੈਨੂੰ ਅੱਖੀਆਂ ਦੇ ਸਾਹਮਣੇ ਬਿਠਾ ਕੇ ਮੈਂ, ਹੋ ਤੈਨੂੰ ਅੱਖੀਆਂ ਦੇ ਸਾਹਮਣੇ ਬਿਠਾ ਕੇ ਮੈਂ, ਜਦੋਂ ਜੀ ਕਰੇ ਤੱਕੂੰ ਸੋਹਣੀਏ। ਹੋ ਨੀ ਤੂੰ ਕੋਹੇ ਨੂਰ ਨਾਲੋਂ ਵੱਧ ਕੀਮਤੀ, ਤੈਨੂੰ ਸਾਂਭ ਸਾਂਭ ਰੱਖੂੰ ਸੋਹਣੀਏ। ਹੋ ਨੀ ਤੂੰ ਕੋਹੇ ਨੂਰ ਨਾਲੋਂ ਵੱਧ ਕੀਮਤੀ, ਤੈਨੂੰ ਸਾਂਭ ਸਾਂਭ ਰੱਖੂੰ ਸੋਹਣੀਏ।
ਘੁਮਾ ਕੇ ਗੱਲ ਵਿਰਸੇ ਤੇ ਲੈ ਹੀ ਆਉਂਦੀ ਤੁਸੀਂ, ਹੈਂ। ਕੋਹੇ ਨੂਰ ਫੇਰ ਆ ਗਿਆ ਜੀ। ਹਾਂ।
ਬਿਲਕੁਲ ਜੀ।
ਵਾਹ ਜੀ ਵਾਹ।
ਉਹ ਵੀ ਸਾਡੇ ਵਿਰਸੇ ਨਾਲ ਜੁੜਿਆ ਹੋਇਆ।
ਹਾਂ, ਉਹ ਮਹਾਰਾਜਾ ਰਣਜੀਤ ਸਿੰਘ ਵਾਲਾ ਵੀ ਸੁਣਾ ਦਿਓ, ਆਣ ਦਿਓ।
ਓਕੇ। ਇਤਿਹਾਸ ਫਰੋਲ ਕੇ ਵੇਖ ਲਵੋ, ਜਦੋਂ ਖਾਲਸੇ ਦਾ ਸੀ ਰਾਜ, ਉਦੋਂ ਸਾਰੇ ਸੁਖੀ ਸੀ ਵਸਦੇ, ਉਦੋਂ ਸਾਰੇ ਸੁਖੀ ਸੀ ਵਸਦੇ। ਸਾਡਾ ਦੇਸ਼ ਸੀ ਉਦੋਂ ਪੰਜਾਬ, ਸਾਡਾ ਰਾਜਾ ਸੀ ਰਣਜੀਤ ਸਿੰਘ। ਉਹ ਸਾਡਾ ਰਾਜਾ ਸੀ ਰਣਜੀਤ ਸਿੰਘ, ਯੋਧਾ ਬੜਾ ਮਹਾਨ। ਸਾਰੇ ਇੱਕ ਬਰਾਬਰ ਰਹਿੰਦੇ, ਹਿੰਦੂ, ਸਿੱਖ ਤੇ ਮੁਸਲਮਾਨ। ਸਾਰੇ ਗ੍ਰੰਥਾਂ ਦਾ ਸਤਿਕਾਰ ਸੀ, ਸਾਰੇ ਗ੍ਰੰਥਾਂ ਦਾ ਸਤਿਕਾਰ ਸੀ, ਗੁਰੂ ਗ੍ਰੰਥ, ਗੀਤਾ ਅਤੇ ਕੁਰਾਨ, ਗੁਰੂ ਗ੍ਰੰਥ, ਗੀਤਾ ਅਤੇ ਕੁਰਾਨ।
ਵਾਹ, ਬਹੁਤ ਖੂਬ, ਬਹੁਤ ਖੂਬ। ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਤੁਸੀਂ ਵਿਰਸੇ ਤੇ ਵਿਰਾਸਤ ਦੇ ਪਹਿਰੇਦਾਰ ਬਣ ਕੇ ਨਿਬੜ ਰਹੇ ਹੋ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹੋ। ਔਰ ਦੇਖੋ ਜੀ ਸਰੋਤਿਓ, ਜਰੂਰ ਕਰਿਓ ਕਮੈਂਟ ਜੀ। ਔਰ ਇਹ ਪਲੇਟਫਾਰਮ ਬਾਰ-ਬਾਰ ਅਸੀਂ ਕਹਿ ਰਹੇ ਤੁਹਾਡਾ ਹੈ। ਜੇਕਰ ਤੁਹਾਡੇ 'ਚ ਵੀ ਕੋਈ ਕਲਾ ਹੈ, ਤੁਹਾਡੇ ਸੱਜਣ, ਮਿੱਤਰ, ਪਿਆਰੇ, ਰਿਸ਼ਤੇਦਾਰ, ਘਰ ਦੇ ਵਿੱਚ ਕੋਈ ਬੇਟਾ, ਬੇਟੀ, ਕਿਸੇ 'ਚ ਵੀ ਕੋਈ ਕਲਾ ਹੈ ਤਾਂ ਉਹ ਸਾਡੇ ਚੈਨਲ ਤੇ ਉਸ ਦਾ ਪ੍ਰਦਰਸ਼ਨ ਕਰ ਸਕਦੇ। ਸਾਡਾ ਚੈਨਲ ਨਹੀਂ, ਇਹ ਤੁਹਾਡਾ ਚੈਨਲ ਹੈ ਜੀ, ਸਭ ਦਾ ਚੈਨਲ ਹੈ।
ਸਭ ਦਾ ਚੈਨਲ।
ਦੇਖ ਰਹੇ ਹੋ ਚੈਨਲ?
ਸਰ, ਮੈਂ ਤੁਹਾਨੂੰ ਇੱਕ ਗੱਲ ਕਹਾਂਗਾ, ਜਿਹੜੇ ਤੁਹਾਡੇ ਸਰੋਤੇ ਆ ਨਾ ਜੀ, ਬਹੁਤ ਸੂਝਵਾਨ ਆ ਉਹ। ਤੇ ਮੈਨੂੰ ਬੜੀ ਖੁਸ਼ੀ ਹੋਈ ਆ ਵੀ ਉਹਨਾਂ ਦੇ ਸਾਹਮਣੇ ਮੈਂ ਸਨਮੁਖ ਹੋ ਰਿਹਾ, ਉਹਨਾਂ ਦੇ, ਤੁਹਾਡੇ ਬਦੌਲਤ ਉਹਨਾਂ ਦੇ ਸਨਮੁਖ ਹੋ ਰਿਹਾ। ਬਹੁਤ ਸਰੋਤੇ ਤੁਹਾਡੇ ਸਿਆਣੇ ਆ, ਸੂਝਵਾਨ ਆ, ਸਮਝਣ ਵਾਲੇ ਆ। ਮੈਂ ਅਕਸਰ ਤੁਹਾਡੀਆਂ ਵੀਡੀਓ ਦੇਖਦਾ ਆ।
ਧੰਨਵਾਦ ਜੀ, ਸ਼ੁਕਰੀਆ ਜੀ।
ਬਹੁਤ ਧੰਨਵਾਦ ਸਰ, ਮਿਹਰਬਾਨੀ।
ਬਹੁਤ ਬਹੁਤ ਮਿਹਰਬਾਨੀ ਜੀ।